ਜੁਗ ਚੌਥੇ ਦਾ ਨਾਸ ਕਰਾ ਕੇ ਜੁਗ ਸੱਤ ਦਾ ਸਤ ਵਰਤਾਊਂ, ਕਿ ਚੌਥੇ ਯੁੱਗ ਨੂੰ ਨਾਸ ਕਰਕੇ ਜੁਗ ਸੱਤ ਦਾ ਸੱਤ ਵਰਤਾ ਦੇਣਾ, ਕਿ ਸੱਤ ਯੁੱਗ ਲਾ ਦੇਣਾ ਔਰ ਸੱਤ ਵਰਤਾ ਦੇਣਾ। ਰਾਮ ਗੜੀਆਂ ਵਿੱਚ ਦੇਹ ਪ੍ਰਗਟਾਊਂ, ਰਾਮ ਗੜੀਆਂ ਵਿੱਚ ਦੇਹ ਪ੍ਰਗਟਾਊਂ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਊਂ। ਇੱਥੇ ਹਰ ਸੰਗਤ ਜੀ ਰੋਕਾਂਗੇ। ਮੈਂ ਔਰ ਮੇਰਾ ਕਹਿ ਕੇ ਹੁਣ ਤੱਕ ਕੌਣ ਬੋਲਿਆ? ਈਸ਼ਰ ਬੋਲਿਆ, ਨਿਰੰਕਾਰ ਬੋਲਿਆ ਕਹੀਏ, ਪਰਮੇਸ਼ਰ ਕਹੀਏ, ਜੋ ਉਸ ਨੂੰ ਮਹਾਰਾਜ ਸ਼ੇਰ ਸਿੰਘ ਕਹੀਏ। ਔਰ ਬੋਲੇ ਹੁਣ ਦੱਸ ਰਹੇ ਸੱਚੇ ਪਾਤਸ਼ਾਹ, ਰਾਮ ਗੜੀਆਂ ਵਿੱਚ ਦੇਹ ਪ੍ਰਗਟਾਊਂ। ਇਹ ਕੌਣ ਕਹਿ ਰਿਹਾ? ਯੁੱਗ ਸੱਤ ਦਾ ਸੱਤ ਵਰਤਾਉਂ, ਯੁੱਗ ਸੱਤ ਲਾ ਕੇ ਸੱਤ ਵਰਤਾਉਣਾ। ਰਾਮਗੜ੍ਹੀਏ ਕੁੱਲ ਕਿੱਥੇ ਆ? ਮਾਤ ਲੋਕ ਦੇ ਵਿੱਚ। ਔਰ ਰਾਮਗੜੀਆ ਕੁੱਲ ਜਿਹੜੀ ਆ, ਇਹ ਕਿੰਨਾ ਚ ਹੁੰਦੇ ਆ ਰਾਮਗੜੀਏ? ਹੁਣ ਮੈਨੂੰ ਥੋੜਾ ਹਵਾਲਾ ਦੇਣਾ ਪੈਣਾ। ਵੈਸੇ ਤੇ ਜਾਤਾਂ ਪਾਤਾਂ ਸਭ ਪਰਮੇਸ਼ਰ ਨੇ ਮਹਾਰਾਜ ਸ਼ੇਰ ਸਿੰਘ ਨੇ ਖਤਮ ਕੀਤੀਆਂ, ਲੇਕਿਨ ਜਿਹੜਾ ਜਕਾਰੇ ਦੇ ਉੱਪਰ ਵਾਰ-ਵਾਰ ਇਸ ਧਿਆਨ ਨਾਲ ਦੱਸਿਆ ਜਾਂਦਾ ਕਿ ਉਹ ਦੇਹ ਵਾਲਾ ਨਹੀਂ, ਇਸੇ ਕਰਕੇ ਲਿਖਤ ਲਈ। ਕਿਸ ਤਰ੍ਹਾਂ ਮੁਨਕਰ ਹੋਵੇ ਕਿ ਦੇਹ ਵਾਲਾ ਨਹੀਂ? ਨਿਰੰਕਾਰ ਕੀ ਕਹਿ ਰਹੇ ਨੇ? ਨਿਰੰਕਾਰ ਕਹੀਏ, ਪਰਮੇਸ਼ਰ ਕਹੀਏ, ਈਸ਼ਰ ਕਹੀਏ, ਕੀ ਕਹਿ ਰਹੇ ਨੇ? ਰਾਮ ਗੜੀਆਂ ਵਿੱਚ ਦੇਹ ਪ੍ਰਗਟਾਊਂ, ਕਿ ਰਾਮਗੜੀਏ ਭਾਵ ਮਿਸਤਰੀ, ਜਾਤ ਤਰਖਾਨ ਹੋਊਗੀ, ਮਿਸਤਰੀਆਂ ਦੀ ਕੁੱਲ ਦੇ ਵਿੱਚ, ਰਾਮਗੜੀਆਂ ਦੀ ਕੁੱਲ ਦੇ ਵਿੱਚ ਮੈਂ ਦੇਹ ਪ੍ਰਗਟ ਕਰੂੰਗਾ। ਈਸ਼ਵਰ ਕਹਿ ਰਹੇ ਨੇ ਕਿ ਮੈਂ ਦੇਹ ਪ੍ਰਗਟ ਕਰੂੰਗਾ, ਦੇਹ ਪ੍ਰਗਟਾਊਂਗਾ। ਤੇ ਪੰਜਵੀਂ ਜੇਠ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜੇ ਪਿੰਡ ਕਲਸੀਆਂ ਖੇਤਾਂ ਦੇ ਵਿੱਚ ਜਾ ਕੇ, ਕਿਸ ਦਾ ਮਨਾਇਆ? ਈਸ਼ਰ ਨੇ ਦੇਹ ਪ੍ਰਗਟ ਕੀਤੀ। ਪੰਜਵੀਂ ਜੇਠ ਉੱਨੀ ਸੌ ਅਠਤਾਲੀ ਬਿਕਰਮੀ, ਦਿਨ ਮੰਗਲਵਾਰ, ਅਠਾਰਾਂ ਮਈ ਤਰੀਕ, ਰਾਤ ਨੂੰ ਸਾਢੇ ਦਸ ਵਜੇ ਦੇਹ ਪ੍ਰਗਟ ਕੀਤੀ ਰਾਮਗੜੀਆਂ ਦੇ ਵਿੱਚ, ਮਿਸਤਰੀ ਕੁਲ ਦੇ ਵਿੱਚ, ਤਰਖਾਣਾ ਦੇ ਵਿੱਚ ਜਾਮਾ ਧਾਰਨ ਕੀਤਾ, ਕੁਲ ਨੂੰ ਭਾਗ ਲਾਇਆ। ਔਰ ਈਸ਼ਵਰ ਕਹਿ ਰਹੇ ਨੇ, ਪਰਮੇਸ਼ਰ ਕਹਿ ਰਹੇ ਨੇ, ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਹਿ ਰਹੇ ਨੇ ਕਿ ਮੈਂ ਰਾਮਗੜੀਆਂ ਦੇ ਵਿੱਚ ਦੇਹ ਪ੍ਰਗਟ ਕਰਨੀ, ਦੇਹ ਕਰਕੇ ਮੈਂ ਪ੍ਰਗਟ ਹੋਣਾ। ਔਰ ਫਿਰ ਪੰਜਵੀਂ ਜੇਠ ਨੂੰ ਦੇਹ ਪ੍ਰਗਟ ਕੀਤੀ ਔਰ ਦੇਹ ਕਰਕੇ ਪ੍ਰਗਟ ਤੇ ਪ੍ਰਤੱਖ ਰਹੇ ਔਰ ਬਾਵਨ ਸਾਲ ਪ੍ਰਗਟ ਰਹੇ। ਔਰ ਪ੍ਰਗਟ ਹੋ ਕੇ ਫਿਰ ਅੱਗੇ ਕੀ ਕੀਤਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ, ਕਿ ਮੈਂ ਪ੍ਰਗਟ ਹੋ ਕੇ ਔਰ ਆਪਣਾ ਨਾਮ ਕੀ ਰੱਖ ਲੈਣਾ ਕਿ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹਾਂ ਜਿਹੜਾ ਤੁਹਾਡੇ ਸਾਹਮਣੇ। ਕਿਸ ਤਰ੍ਹਾਂ ਨਾਮ ਰੱਖਿਆ? ਦੇਹ ਪ੍ਰਗਟ ਕਰਕੇ ਨਿਰੰਕਾਰ ਦਾ ਆਉਣਾ ਹੋਇਆ, ਦੇਹ ਪ੍ਰਗਟ ਕੀਤੀ, ਫਿਰ ਆਪਣਾ ਨਾਮ ਰੱਖਿਆ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਇਆ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਏ। ਬਾਵਨ ਸਾਲ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਹ ਕਰਕੇ ਅਖਵਾਏ। ਕਿਸ ਤਰ੍ਹਾਂ ਕਹਿ ਸਕਦੇ ਹਾਂ ਪੰਜ ਤੱਤ ਦੇਹ ਵਾਲੇ ਦੀ ਕਿਤੇ ਜੈ ਨਾ ਸਮਝੇ। ਚੌਵੀਆਂ ਅਵਤਾਰ ਦੇਹ ਕਰਕੇ ਆਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾਮ ਰਖਾਇਆ ਔਰ ਇਹ ਚੌਵੀਂ ਅਵਤਾਰ ਨੇ ਸਾਰੀ ਬਣਤਰ ਬਣਾਈ। ਚੌਵੀਂ ਅਵਤਾਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੱਸ ਰਹੇ ਕਿ ਮੈਂ ਦੇਹ ਪ੍ਰਗਟ ਕਰਕੇ ਰਾਮਗੜੀਆ ਕੁਲ ਦੇ ਵਿੱਚ ਕੁਲ ਨੂੰ ਵਡਿਆਈ ਦੇ ਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਉਂਗਾ। ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਏ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਊਂ। ਔਰ ਮੈਂ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਉਂਗਾ। ਔਰ ਜੈ ਹੁਣ ਹੋ ਰਹੀ ਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜਨ ਭਗਤੋ ਤੁਸੀਂ ਕਰ ਰਹੇ ਜੇ, ਔਰ ਦੇਹ ਵਾਲੇ ਦੀ ਜੈ ਹੋ ਰਹੀ ਆ। ਆਪੇ ਨਿਰਗੁਣਿਆ ਆਪੇ ਹੀ ਸਰਗੁਣਿਆ, ਕੋਈ ਔਰ ਨਹੀਂ ਦੇਹ ਦਾ ਮਾਲਕ। ਸੋ ਸੁਰਤ ਕਰਕੇ ਸਾਰੇ ਸੁਣੀ ਜਾਓ। ਹੁਣ ਜੇ ਇਸ ਨਾਮ ਤੇ ਵਿਚਾਰ ਕਰੀਏ, ਸੋ ਪਰਮਾਤਮਾ ਹੰਗ ਆਤਮਾ, ਸੋ ਪਰਮਾਤਮਾ ਹੰਗ ਆਤਮਾ, ਮਹਾਰਾਜ ਰਾਜਿਆਂ ਦਾ ਰਾਜਾ, ਸਾਰਿਆਂ ਦਾ ਪਾਤਸ਼ਾਹ, ਸਾਰਿਆਂ ਦਾ ਸ਼ਹਿਨਸ਼ਾਹ, ਸ਼ੇਰ ਸਿੰਘ ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ, ਵਿਸ਼ਨੂੰ ਰੂਪ ਹੋ ਕੇ ਸਾਰਿਆਂ ਦੀ ਪਾਲਣਾ ਕਰਨ ਵਾਲਾ, ਵਿਸ਼ਨੂੰ ਦੀ ਵੀ ਪਾਲਣਾ ਕਰਨ ਵਾਲਾ, ਔਰ ਭਗਵਾਨ ਰੂਪ ਹੋ ਕੇ ਸਦਾ ਰਹਿਣ ਵਾਲਾ, ਕਦੇ ਨਾ ਨਾਸ ਹੋਣ ਵਾਲਾ, ਆਦਿ ਦੇ ਅੰਤ ਤੱਕ ਰਹਿਣ ਵਾਲਾ, ਅੰਤ ਦੇ ਅੰਤ ਤੱਕ ਰਹਿਣ ਵਾਲਾ, ਔਰ ਭਗਵਾਨ ਰੂਪ ਹੋ ਕੇ ਸਾਰੇ ਖੰਡ ਬ੍ਰਹਿਮੰਡ ਜਿਤਨੇ ਵੀ ਹਨ ਸਾਰਿਆਂ ਨੂੰ ਆਪਣੇ ਘੇਰੇ ਵਿੱਚ ਲਿਆ ਹੋਇਆ, ਔਰ ਅੰਤ ਇਸ ਦੀ ਜੈ ਔਰ ਇਹ ਚੌਵੀ ਅਵਤਾਰ ਦੀ ਜੈ ਆ, ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਕਪੁਰ ਵਾਸੀ ਦੀ ਜੈ ਆ, ਕਿਸੇ ਔਰ ਦੀ ਜੈ ਨਹੀਂ। ਇਹਨੂੰ ਆਪਾਂ ਨੂੰ ਸਮਝਣਾ ਪੈਣਾ। ਜਦ ਸਤਿਗੁਰੂ ਮਣੀ ਜੈ ਤੇ ਹੋਰ ਬਚਨ ਸਾਂਝਾ ਕਰਦੇ ਹਾਂ। ਸਤਿਗੁਰੂ ਮਣੀ ਸਿੰਘ ਦੀ ਜੈ ਲਿਖਿਆ ਹੋਇਆ ਜੇਠੂਵਾਲ ਸਮਾਧ ਦੀ ਕਾ ਕੰਨ ਦੀ ਤਰਤੀਬ ਦੀ ਸਮਾਧ ਉੱਤੇ ਇੱਕ ਪੱਥਰ ਲੱਗਾ, ਉਹਦੇ ਉੱਪਰ ਲਿਖਿਆ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਹ ਜਿਹੜੀ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਲਿਖੀ ਆ, ਉਹ ਇਸੇ ਬਾਪੂ ਤੁਰਲੇ ਵਾਲੇ ਦੀ ਜੈ ਲਿਖੀ ਆ। ਸਤਿਗੁਰੂ ਮਣੀ ਸਿੰਘ ਦੀ ਜਿਹੜੀ ਜੈ ਲਿਖੀ ਆ, ਸਤਿਗੁਰੂ ਮਣੀ ਸਿੰਘ ਜਿਹੜੇ ਮੱਲੇ ਪਿੰਡ ਤੋਂ ਸੀ, ਮਾਲਵੇ ਦੇ ਵਿੱਚੋਂ ਸੀ, ਜਿਨ੍ਹਾਂ ਨੂੰ ਅਕਾਲ ਪੁਰਖ ਨੇ ਧਵਿੰਡ ਲਿਆਂਦਾ ਆਪਣੇ ਚਰਨਾਂ ਦੇ ਵਿੱਚ ਔਰ ਸੇਵਾ ਤੇ ਲਾਇਆ ਔਰ ਪੂਰਬਲਾ ਲੇਖ ਲਿਖਿਆ ਔਰ ਸਤਿਗੁਰੂ ਦੀ ਪਦਵੀ ਦਿੱਤੀ, ਔਰ ਸਤਿਗੁਰੂ ਮਣੀ ਸਿੰਘ ਦੀ ਜੈ ਚਾਰ ਯੁੱਗ ਤੱਕ ਹੋਈ ਆ ਔਰ ਰਹਿਣੀ ਆ, ਔਰ ਦੇਹ ਵਾਲੇ ਦੀ ਜੈ। ਕਿਸ ਤਰ੍ਹਾਂ ਦੇਹ ਵਾਲੇ ਦੀ ਜੈ ਤੋਂ ਮੁਨਕਰ ਹੋਊ? ਦੇਹ ਤੋਂ ਬਿਨਾਂ ਪਰਮੇਸ਼ਰ ਪ੍ਰਗਟ ਤੇ ਪ੍ਰਸਿੱਧ ਨਹੀਂ ਹੋ ਸਕਦਾ। ਔਰ ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਮਹਾਰਾਜ ਸ਼ੇਰ ਸਿੰਘ ਘਨਕਪੁਰ ਵਾਸੀ ਆ। ਜਦੋਂ ਤੂੰ ਮੇਰਾ ਮੈਂ ਤੇਰਾ ਸੋਹੰਗ ਸ਼ਬਦ ਨੂੰ ਪੜ੍ਹਦੇ ਆ ਔਰ ਇਹਦਾ ਅਰਥ ਭਾਵ ਆ ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ ਕੋਈ ਵੱਖਰਾ ਕਰਨ ਦੀ ਲੋੜ ਨਹੀਂ। ਜਦ ਜਨ ਭਗਤੋ ਤੁਸੀਂ ਸੋਹੰਗ ਸ਼ਬਦ ਨੂੰ ਪੜ੍ਹਦੇ ਜੇ, ਸੋਹੰਗ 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 ਕਰਦੇ ਜੇ, ਇਹਦਾ ਅਰਥ ਭਾਵ ਇਹ ਆ ਕਿ ਤੂੰ ਮੇਰਾ ਮੈਂ ਤੇਰਾ। ਸੋਹੰਗ ਤੋਂ ਪਰੇ ਕੋਈ ਤੂੰ ਮੇਰਾ ਮੈਂ ਤੇਰਾ ਵੱਖਰਾ ਅਰਥ ਸ਼ਬਦ ਵਾਲਾ ਸ਼ਬਦ ਨਹੀਂਗਾ ਜਿਹੜਾ ਜਪਣ ਵਾਲਾ। ਜਪਣ ਵਾਲਾ ਨਾਮ ਕੇਵਲ ਜਨ ਭਗਤਾਂ ਦਾ ਸੋਹੰਗ ਹੈ। ਔਰ ਜਦੋਂ ਸੋਹੰਗ ਕਹਿਣਾ ਹੈ, ਤੂੰ ਮੇਰਾ ਮੈਂ ਤੇਰਾ ਅਰਥ ਭਾਵ। ਸੋਹੰਗ ਕਹੋ, ਸੋਹੰਗ ਗਾਓ, ਔਰ ਜਿਹੜਾ ਇਹਦੇ ਨਾਲ ਹੀ ਬੇੜਾ ਪਾਰ ਹੈ। ਸੋ ਹਰ ਸੰਗਤ ਜੀਓ, ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਇਹ ਵੀ ਬਾਪੂ ਤੁਰਲੇ ਵਾਲਾ।
ਸਪਸ਼ਟ ਹੈ, ਰਾਮਗੜੀਆ ਕੋਲ ਮਾਤ ਲੋਕ ਦੀ ਗੱਲ ਚੱਲ ਰਹੀ ਕਿ ਇੱਥੇ ਮੈਂ ਆ ਕੇ ਡੀਲ ਕਰੂੰ ਨਾਮ ਰਖਾਉਂਗਾ। ਮੇਰਾ ਨਾਮ ਹੋਵੇ ਸਦਾ ਸਹਾਈ, ਪ੍ਰਗਟ ਕਰਾਂ ਆਪ ਵਡਿਆਈ। ਔਰ ਪਾਤਸ਼ਾਹ ਆਪਣੇ ਨਾਮ ਦੀ ਮਹਿਮਾ ਦੱਸ ਰਹੇ ਕਿ ਜਿਹੜਾ ਮੇਰਾ ਨਾਮ ਹੈ, ਜਿਹੜਾ ਮੈਂ ਆਪਣਾ ਨਾਮ ਰਖਾਇਆ ਔਰ ਮੈਂ ਨਾਮ ਜਪਣ ਵਾਸਤੇ ਤੁਹਾਨੂੰ ਦਿੱਤਾ, ਮੇਰੇ ਨਾਮ ਦੀ ਇਹ ਵਡਿਆਈ ਕਿ ਸਦਾ ਹੀ ਤੁਹਾਡਾ ਸਹਾਈ।